ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਬੂਰੀ ਦਾ ਤੋਹਫਾ ਲੈ ਕੇ ਆਂਦਾ ਜੀ, ਫੁੱਲ ਹੀ ਵੱਡੇ ਕੱਦ ਕਾਠ ਦੀ, ਸੋਹਣਾ ਢਾਂਚਾ ਤੇ ਚੰਗੇ ਦੁੱਧ ਵਾਲੀ ਬਾਈ ਦੱਸਦਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਬਾਈ।
ਨਾਂ ਜਸਪ੍ਰੀਤ ਸਿੰਘ ਜੀ, ਪੱਤੀ ਤਾਰਾ ਜੀ, ਪਿੰਡ ਮਾਣੂਕੇ ਗਿੱਲ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਬਵੰਜਾ ਜੀ, ਉੱਨੀ ਸੱਤ ਪੰਦਰਾਂ ਜੀ।
ਠੀਕ ਹੈ ਵੀਰੇ। ਸੂਆ ਕਿੰਨਵਾਂ ਵੀਰੇ ਮੱਝ ਦਾ?
ਸੂਆ ਤੀਜਾ ਜੀ।
ਤੀਜਾ ਸੂਆ ਸੂਗੀ, ਕਿੰਨਾ ਸਮਾਂ ਲੈ ਜੂ ਬਈ ਹਜੇ?
ਲੈ ਜੂ ਜੀ ਹਫਤਾ ਸੱਤ ਅੱਠ ਦਿਨ ਜੀ।
ਜਾਣੀ ਹਫਤੇ ਦੇ ਅੰਦਰ ਬਾਹਰ ਵੱਧ ਵੀ ਦੋ ਲਿਜਾ ਸਕਦੀ ਹੈ, ਘੱਟ ਵੀ ਸਕਦੀ ਹੈ।
ਹਾਂਜੀ ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ, ਆਪਣੀ ਫੁੱਲ ਗਾਰੰਟੀ ਜੀ।
ਠੀਕ ਆ ਬਈ, ਕਿੰਨਾ ਦੁੱਧ ਚੋਇਆ ਪਿਛਲੇ ਸੂਏ ਜੀ ਇਹਦਾ?
ਆਪਾਂ ਸੋਲਾਂ ਸਤਾਰਾਂ ਕਿਲੋ ਚੋਇਆ ਜੀ।
ਚੋਇਆ ਵਾ ਜੀ ਇਹਦਾ।
ਹਾਂਜੀ।
ਜਾਊ ਐਗਤੀਅਰ ਵੀਹ ਨੂੰ ਬਾਈ?
ਮੈਂ ਕਹਿੰਦਾ ਵੱਧ ਜਾਊਗੀ, ਬਾਕੀ ਸਾਡੀ ਸੇਵਾ ਥੋੜ੍ਹੀ ਘੱਟ ਹੈ ਜੀ।
ਠੀਕ ਆ।
ਹਾਂਜੀ।
ਬਾਕੀ ਆਪਣੀ ਨਾਰਮਲ ਸੇਵਾ, ਜੇ ਵੱਧ ਸੇਵਾ ਵਾਲੇ ਘਰੇ ਕੋਲ ਜਾ ਵੜੀ ਤਾਂ ਵੀਹ ਪਲੱਸ ਵੀ ਜਾ ਸਕਦੀ ਹੈ।
ਹਾਂਜੀ ਹਾਂਜੀ। ਵੀਹ ਤੋਂ ਪਲੱਸ ਵੀ ਆ ਸਕਦੀ ਜੀ। ਹਾਂਜੀ।
ਹਾਈਟ ਹੋਊ ਬਈ ਪੰਜ ਪਲੱਸ?
ਬਈ ਮੇਰੀ ਪੰਜ ਸੱਤ ਆ ਜੀ।
ਠੀਕ ਆ, ਤੇ ਆਪ ਹੀ ਅੰਦਾਜ਼ਾ ਲਾ ਲਿਓ।
ਆਹ ਦੇਖ ਲਓ। ਹਾਂਜੀ
ਚੰਗੀ ਹਾਈਟ ਦੀ ਕਹਿ ਸਕਦੇ ਆਪਾਂ, ਕੋਈ ਛੋਟੀ ਨਹੀਂ ਕਹਿ ਸਕਦੇ। ਤੇ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ ਬਾਈ?
ਹਾਂਜੀ, ਉਹ ਆਪਣੀ ਫੁੱਲ ਗਾਰੰਟੀ ਹੈ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਵੱਡਾ ਕੱਦ ਕਾਠ, ਸੋਹਣਾ ਢਾਂਚਾ, ਚੌੜਾ ਪਿੱਠ ਪੂੜਾ, ਬਰੀਕ ਚਮੜੀ, ਕਈ ਗੁਣ ਆ ਵੀਰੇ ਮੱਝ 'ਚ। ਬਾਕੀ ਇਹ ਤਿੰਨਾਂ ਵਾਲੀ ਬੂਰੀ ਆ, ਤੁਸੀਂ ਚੈੱਕ ਕਰ ਸਕਦੇ ਹੋ, ਆ ਤਿੰਨ ਦੇਖ ਸਕਦੇ ਹੋ ਸਾਰੇ ਪਿੰਡੇ ਤੇ, ਜਿਹਦੀ ਅੱਜ ਕੱਲ ਡਿਮਾਂਡ ਵੀ ਬਹੁਤ ਜ਼ਿਆਦਾ। ਨਗ ਬੂਰੀ ਤਾਂ ਘੱਟ ਨਿਕਲਦਾ, ਪਰ ਇਹਨੂੰ ਖਰੀਦਣ ਵਾਲੇ ਵੀਰੇ ਚਾਹਵਾਨ ਬਹੁਤ ਆ। ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਆਪਾਂ ਨਾਰਮਲ ਜੀ ਸੇਵਾ ਤੇ ਇਹਦਾ ਚੋਇਆ ਹੋਇਆ ਜੀ, ਤੇ ਜੇ ਹੁਣ ਵੱਧ ਸੇਵਾ ਵਾਲੇ ਘਰੇ ਜਾ ਵੜੀ ਤਾਂ ਬਾਈ ਕਹਿੰਦਾ ਵੀਹ ਪਲੱਸ ਹੱਸ ਕੇ ਕਰਮ ਵਾਲੀ ਚਵਾਜੂ। ਦੇਣ ਦਾ ਵੀਰੇ ਹੱਕ ਵੀ ਹੈ, ਜੇ ਐਡੀ ਮੱਝ ਨੇ ਨਾ ਵੀਹ ਪਲੱਸ ਚਵਾਇਆ, ਫਿਰ ਵੀਰੇ ਦੇਣਾ ਵੀ ਕਿਹਨੇ ਆ। ਸੋਹਣਾ ਮੁੱਠੀ ਵਾਲਾ ਥਣ, ਹੱਥੀ ਚਵਾਈ ਵਾਲਾ, ਐਚ ਐਫ ਗਾਈਆਂ ਵਰਗਾ ਕਰਮ ਵਾਲੀ ਦਾ ਹਵਾਨਾ। ਹਜੇ ਹਫਤਾ ਸਮਾਂ ਪਿਆ ਵੀਰੇ, ਸਾਰੀ ਵਾਲ ਢਿੱਲ ਕਰਮ ਵਾਲੀ ਨੇ ਕੱਢ ਕੇ ਸੋਹਣਾ ਬੰਨ ਦਿਓ ਜੀ। ਬਾਕੀ ਤੁਸੀਂ ਬੇਲ, ਹਾਈਟ, ਲੈਂਥ, ਵਜਨ ਹਰੇਕ ਪੱਖ ਤੋਂ ਵੀਰੇ ਕਿਸੇ ਪਾਸੋਂ ਨਹੀਂ ਕਰਮ ਵਾਲੀ ਹੱਥ ਧਰਾਉਂਦੀ। ਕੋਈ ਵੀ ਸੱਜਣ ਇੱਥੇ ਜਦੋਂ ਆ ਕੇ ਵੇਖੂਗਾ ਵੀਰੇ, ਮੱਝ ਤੁਹਾਡੇ ਪਸੰਦ ਆਊਗੀ, ਇਹ ਨਹੀਂ ਕੋਈ ਕੱਚ ਨਹੀਂ ਕਹਿ ਸਕਦਾ ਕਿਸੇ ਵੀ ਪੱਖ ਤੋਂ। ਹਵਾਨੇ ਤੇ ਵੇਂਜ ਵੀ ਚੈੱਕ ਕਰ ਲਓ, ਸੋਹਣਾ ਥਣਾਂ ਦਾ ਸਾਈਜ਼ ਆ, ਜਿਹੜਾ ਸਹੀ ਸਾਈਜ਼ ਮੱਝਾਂ 'ਚ ਹੁੰਦਾ, ਇਹ ਨਹੀਂ ਬਈ ਮੂਹਰਲੇ ਵੱਡੇ ਆ ਜਾਂ ਮਗਰਲੇ ਥਣ ਵੱਡੇ ਆ, ਟੌਪ ਦਾ ਕਰਮ ਵਾਲੀ ਦਾ ਥਣ ਲੱਗਿਆ। ਦਿਨ ਜ਼ਰੂਰ ਲੈ ਜੂਗੀ। ਬਾਕੀ ਵੀਰੇ ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ। ਤੇ ਬਈ ਇਹਦਾ ਮੁੱਲ ਕੀ ਰਹਿਣ ਵਾਲਾ ਜੀ?
ਮੁੱਲ ਫੋਨ ਤੇ ਰਹੂਗਾ ਜੀ, ਹਾਂਜੀ ਹਾਂਜੀ।
ਕਿਉਂਕਿ ਹਜੇ ਸਮਾਂ ਲੈਂਦੀ ਆ ਹਨਾ। ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਰਹਿਣ ਵਾਲੀ ਆ, ਕਿਉਂਕਿ ਵੀਰੇ ਸਮਾਂ ਲੈਂਦੀ ਆ। ਜਿਹੜੀ ਅੱਜ ਦੀ ਡਿਮਾਂਡ ਉਹ ਕੱਚੀ ਦੀ ਹੋਊਗੀ, ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਦਾ ਮੁੱਲ ਕਰਮ ਵਾਲੀ ਦਾ ਉਹਦੇ ਹੋਊਗਾ ਵੀਰੇ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।